ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬੇਨਤੀ ਲੱਗੇ ਆ ਜੀ ਕਰਨ ਤੁਹਾਡੇ ਚਰਨਾਂ 'ਚ ਸਾਰੇ ਵੀਰਾਂ ਦੇ। ਸੋ ਵੀਡੀਓ ਸ਼ੇਅਰ ਤੁਸੀਂ ਆਪ ਹੀ ਕਰ ਦਿਆ ਕਰੋ, ਕਿਉਂਕਿ ਬਾਰ-ਬਾਰ ਕਹਿਣ ਦੀ ਲੋੜ ਨਹੀਂ ਪੈਂਦੀ। ਦੇਖੋ, ਅਸੀਂ ਕੋਈ ਵੀ ਮੁੱਦਾ ਹੁੰਦਾ, ਕੋਈ ਵੀ ਗੱਲਬਾਤ ਹੁੰਦੀ ਹੈ, ਤੁਹਾਡੇ ਸਾਹਮਣੇ ਤਾਂ ਰੱਖਦੇ ਆ ਕਿਉਂਕਿ ਤੁਸੀਂ ਸਾਰੀ ਸਾਡੀਆਂ ਗੱਲਾਂ ਜ਼ਰੂਰ ਧਿਆਨ ਨਾਲ ਸੁਣਦੇ ਹੋ, ਹਨਾ। ਸੋ ਅਸੀਂ ਬੇਨਤੀ ਲੱਗੇ ਹਾਂ ਕਰਨ ਵੀ ਬੜਾ ਵਧੀਆ ਮੁੱਦਾ ਜਿਹੜਾ ਭਗਤ ਸਿੰਘ ਮਟੌਰ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਵੀਰ ਪੱਤਰਕਾਰ ਭਰਾ ਨੇ ਚੱਕਿਆ ਸਾਡੇ ਨੇ। ਸੋ ਅਸੀਂ ਉਹਦੇ ਰਿਣੀ ਆ, ਰਿਣੀ ਇਸ ਕਰਕੇ ਆ ਕਿਉਂਕਿ ਉਹ ਪੰਜਾਬ ਦਾ ਦਰਦੀ ਹੈ। ਇਸ ਕਰਕੇ ਅਸੀਂ, ਕਿਉਂਕਿ ਇੱਕ ਤੇ ਉਹ ਅਨੰਦਪੁਰ ਸਾਹਿਬ ਧਰਤੀ ਦੇ ਵਸਨੀਕ ਅਸੀਂ ਸਾਰੇ ਆ, ਤੇ ਉਸ ਵੀਰ ਨੇ ਜੋ ਪ੍ਰਵਾਸੀਆਂ ਦੇ ਬਾਰੇ ਮੁੱਦਾ ਚੱਕਿਆ, ਬਿਲਕੁਲ ਵਧੀਆ ਹੈ। ਦੇਖੋ, ਜੇ ਕੋਈ ਬੋਲਣ ਵਾਲਾ ਨਹੀਂ ਹੋਊਗਾ, ਤੁਸੀਂ ਦੇਖ ਲਓ ਤਖਤ ਸਾਹਿਬ ਦੇ ਥੱਲੇ ਇਹ ਬੀੜੀਆਂ, ਸਿਗਰਟਾਂ, ਜਰਦਾ ਤੇ ਦਾਰੂ ਪੀ ਪੀ ਕੇ ਲਿਟੇ ਪਏ ਆ। ਸੋ ਮੈਂ ਵੀਡੀਓ ਦੇਖ ਰਿਹਾ ਸੀ, ਨਾਲੇ ਰੋਣ ਆ ਰਿਹਾ ਸੀ, ਨਾਲੇ ਸ਼ਰਮ ਆ ਰਹੀ ਸੀ ਮਨ ਨੂੰ ਕਿ ਲੋਕਾਂ ਦੇ ਵਿੱਚ ਯਾਰ ਕਿੱਦਾਂ ਦਾ ਮੈਸੇਜ ਜਿਹੜਾ ਇਹ ਜਾ ਰਿਹਾ। ਜੇ ਵੀਡੀਓ ਨਾ ਬਣਾਈਏ ਜਾਂ ਵੀਡੀਓ ਨਾ ਪਾਈਏ, ਹਨਾ, ਫਿਰ ਵੀ ਲੋਕ ਅਵੇਅਰ ਨਹੀਂ ਹੁੰਦੇ। ਸਾਡੇ ਕੋਲ ਤਾਂ ਇੱਕੋ ਜ਼ਰੀਆ ਹੈ ਸੋਸ਼ਲ ਮੀਡੀਆ ਦਾ, ਕਿਉਂਕਿ ਅੱਜ ਕੱਲ੍ਹ ਯੁੱਗ ਹੀ ਸੋਸ਼ਲ ਮੀਡੀਆ ਦਾ। ਜੇ ਅਸੀਂ ਤੁਹਾਡੇ ਸਾਰਿਆਂ ਤੱਕ ਗੱਲ ਰੱਖਦੇ ਹਾਂ ਜਾਂ ਗੱਲ ਪਹੁੰਚਾਉਂਦੇ ਹਾਂ ਜਾਂ ਤੁਹਾਨੂੰ ਦਿਖਾਉਂਦੇ ਹਾਂ, ਸਾਡਾ ਮਕਸਦ ਇਹ ਨਹੀਂ ਵੀ ਉਹ ਆਪਾਂ ਕਿਸੇ ਏਰੀਏ ਦੀ ਬਦਨਾਮੀ ਕਰਨੀ ਚਾਹੁੰਦੇ ਹਾਂ। ਸਾਡਾ ਮਕਸਦ ਇਹ ਹੈ ਵੀ ਆਪਾਂ ਸਾਰਿਆਂ ਤੱਕ ਇਹ ਗੱਲ ਜਾਵੇ ਤੇ ਆਪਾਂ ਸਾਰੇ ਵੀਰ ਆਪਣੀ ਜ਼ਿੰਮੇਵਾਰੀ ਸਮਝੀਏ ਤੇ ਆਪਾਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਾਂ ਇਹਨਾਂ ਪ੍ਰਵਾਸੀਆਂ ਨੂੰ ਅਸੀਂ ਕੱਢ ਕੇ ਰਾਜੀ ਨਹੀਂ। ਅਸੀਂ ਇਹ ਨਹੀਂ ਕਹਿੰਦੇ ਵੀ ਯਾਰ ਸਾਡਾ ਪੰਜਾਬ ਛੱਡ ਕੇ ਚੱਲ ਜਾਣ। ਅਸੀਂ ਕਹਿੰਦੇ ਰਹਿਣਾ, ਬਹਿਣਾ, ਸਹਿਣਾ, ਖਾਣਾ ਪੀਣਾ ਆਪਣਾ ਠੀਕ ਕਰ ਦੇਣ ਤੇ ਸਾਨੂੰ ਇਹਨਾਂ ਤੋਂ ਕੋਈ ਦਿੱਕਤ ਨਹੀਂ। ਹੁਣ ਜਿੱਦਾਂ ਨੂਰਪੁਰ ਏਰੀਏ ਦੇ ਪਿੰਡ ਹੈ, ਚਾਹੇ ਮੁੰਨੇ ਲਾ ਲਓ, ਹੋਰ ਵੀ ਪਿੰਡ ਕਈ ਹੈ, ਜਿਨ੍ਹਾਂ ਨੇ ਮਤੇ ਪਾਤੇ ਹੈ ਵੀ ਪ੍ਰਵਾਸੀਆਂ ਦੀ ਨਾ ਤੇ ਕੋਈ ਵੋਟ ਬਣਾਈ ਜਾਊਗੀ ਨਵੇਂ ਸਿਰੇ ਤੇ, ਜੇ ਨਾ ਤੇ ਇਹਨਾਂ ਦੇ ਆਧਾਰ ਕਾਰਡ ਜਿਹੜੇ ਆ ਉਹ ਅਪਡੇਟ ਕੀਤੇ ਜਾਣਗੇ। ਸੋ ਸ਼ਲਾਘਾਯੋਗ ਕਦਮ ਹੈ ਜੀ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਿਓ, ਜੇ ਆਪਾਂ ਸਾਰੇ ਵੀਰ ਨਾ ਬੋਲੇ ਤੇ ਸਾਡੇ ਘਰਾਂ ਤੱਕ ਇਹ ਅੱਗ ਜਿਹੜੀ ਪਹੁੰਚ ਜਾਣੀ ਆ। ਅਸੀਂ ਹੁਣ ਸੁਣ ਰਹੇ ਹਾਂ ਉੱਥੇ ਮਾਰਤੇ ਪੰਜਾਬੀਆਂ ਨੇ, ਲੁਧਿਆਣੇ 'ਚ ਇੱਦਾਂ ਹੋ ਗਿਆ ਜੀ, ਫਲਾਣੀ ਜਗ੍ਹਾ ਕਤਲ ਹੋ ਗਿਆ, ਕੁੱਟਮਾਰ ਸ਼੍ਰੀ ਅਨੰਦਪੁਰ ਸਾਹਿਬ ਭਈਆਂ ਨੇ ਕਰਤੀ, ਸਰਦਾਰ ਦੀ ਪੱਗ ਲਾਹਤੀ। ਵੀਰੋ, ਜਿੱਦਣ ਸਾਡੀਆਂ ਲੱਥੀਆਂ ਆਪਾਂ ਉੱਦਾਂ ਹੀ ਜਾਗਾਂਗੇ? ਨਹੀਂ। ਸਾਡਾ ਫਰਜ਼ ਕਿਸੇ ਦੀ ਕੋਈ ਗੱਲਬਾਤ ਗਲਤ ਕਰਨਾ ਨਹੀਂ, ਜਾਂ ਕੋਈ ਬੰਦਾ ਗੱਲਬਾਤ ਕਰ ਰਿਹਾ ਤੇ ਉਹਨੂੰ ਆਪਾਂ ਇਹ ਨਾ ਸੋਚੀਏ ਯਾਰ ਇਹ ਬੋਲਦਾ ਬੋਲੀ ਜਾਵੇ, ਯਾਰ ਇਹ ਭੌਂਕਦਾ ਭੌਂਕੀ ਜਾਵੇ, ਅਸੀਂ ਕੀ ਲੈਣਾ। ਨਹੀਂ, ਇਹ ਗੱਲਾਂ ਨਹੀਂ। ਦੇਖੋ, ਅਸੀਂ ਵੀ ਪੰਜਾਬ ਦੇ ਓਨੇ ਦਰਦੀ ਹਾਂ ਜਿੰਨਾ ਉਹ ਵੀਰ ਕੋਈ ਵੀ ਹੈ। ਕੋਈ ਵੀ ਸਾਡੇ ਪੰਜਾਬ ਵਾਸਤੇ ਕੋਈ ਭਲੇ ਦੀ ਗੱਲ ਕਰਦਾ, ਕੋਈ ਪਾਣੀਆਂ ਦੀ ਗੱਲ ਕਰਦਾ, ਕੋਈ ਦਰਖਤ ਲਗਾਉਣ ਦੀ ਗੱਲ ਕਰਦਾ, ਦਰਖਤ ਬਚਾਉਣ ਦੀ ਗੱਲ ਕਰਦਾ, ਉਹ ਸਾਡਾ ਹੈ। ਉਹ ਪੰਜਾਬ ਦੇ ਫਾਇਦੇਮੰਦੀ 'ਚ ਕੋਈ ਗੱਲ ਕਰਦਾ ਤਾਂ ਸਾਡਾ ਮਕਸਦ ਇਹ ਨਹੀਂ ਬਣਦਾ ਕਿ ਆਪਾਂ ਉਹਦੇ ਐਂਟੀ ਕਮੈਂਟ ਕਰੀਏ। ਸਾਡਾ ਮਕਸਦ ਇਹ ਬਣਦਾ ਵੀ ਆਪਾਂ ਉਹਨਾਂ ਨੂੰ ਐਪਰੀਸ਼ੀਏਟ ਕਰੀਏ ਵੀ ਠੀਕ ਹੈ ਵੀ ਚੰਗੇ ਕੰਮ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਹਾਂ। ਹੁਣ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤ ਬਾਬਾ ਲਾਭ ਸਿੰਘ ਹੋਣੀ ਰੋਡ ਬਣਾ ਰਹੇ ਨੇ, ਪੁਲ ਬਣਾਏ, ਸਾਰਾ ਕੁਝ ਕਰਿਆ, ਤੇ ਜੇ ਆਪਾਂ ਉਹਨਾਂ ਦੀ ਕਦੀ ਸ਼ਲਾਘਾ ਹੀ ਨਾ ਕਰੀਏ, ਉਹਨਾਂ ਬਾਰੇ ਕਦੀ ਆਪਾਂ ਜ਼ਿਕਰ ਹੀ ਨਾ ਕਰੀਏ, ਤੇ ਫਿਰ ਸਾਨੂੰ ਸਿੱਖ ਹੋਣ ਦਾ ਤੇ ਕੋਈ ਫਾਇਦਾ ਨਾ ਹੋਇਆ। ਇਸ ਕਰਕੇ ਜੇ ਕੋਈ ਚੰਗਾ ਕੰਮ ਕਰਦਾ, ਸਾਡਾ ਫਰਜ਼ ਬਣਦਾ ਯਾਰ, ਤੁਸੀਂ ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਸੀਂ ਕੈਮਰਾ ਚੁੱਕੋ, ਆਨਲਾਈਨ ਲਾਈਵ ਹੋ ਜਾਓ, ਦਿਖਾਓ ਲੋਕਾਂ ਨੂੰ ਆਹ ਕੁਝ ਚੱਲ ਰਿਹਾ। ਤੁਸੀਂ ਦੇਖ ਲਓ, ਮੈਨੂੰ ਬੜੀ ਸ਼ਰਮ ਦੀ ਗੱਲ ਮਹਿਸੂਸ ਹੋ ਰਹੀ ਹੈ ਕਿ ਸਾਡੇ ਏਰੀਏ ਦੇ ਵਿੱਚ, ਕੀਰਤਪੁਰ ਸਾਹਿਬ ਦੇ ਵਿੱਚ ਜੇ ਕੋਈ ਪੰਜਾਬੀ ਘਰ ਬਣਾਉਂਦਾ ਤੇ ਆਪਾਂ ਚੜ੍ਹ ਵੱਧ ਕੇ ਆ ਜਾਂਦੇ ਉਹਦੇ 'ਤੇ, ਹੈ ਨਾ, ਵੀ ਪੰਜਾਬੀਆਂ ਦੇ ਸ਼ਿਕਾਇਤਾਂ ਕਰਨ ਨੂੰ ਆਪਾਂ ਆ ਜਾਂਦੇ ਹਾਂ। ਸੋ ਇੱਕ ਪ੍ਰਵਾਸੀ ਘਰ ਬਣਾ ਰਿਹਾ ਸੀ, ਅੱਜ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਜਾ ਕੇ ਕਮੇਟੀਆਂ ਨੇ ਉਹਦਾ ਜਿਹੜੇ ਨੇ ਬੀਮ ਖੜ੍ਹੇ ਕੀਤੇ ਸੀ, ਤੋੜੇ ਆ ਨਹੀਂ ਤੋੜੇ, ਮੈਨੂੰ ਅਜੇ ਪੂਰੀ ਜਾਣਕਾਰੀ ਨਹੀਂ, ਪਰ ਕਮੇਟੀ ਵਾਲੇ ਉੱਥੇ ਪਹੁੰਚ ਗਏ ਸੀ। ਦੇਖੋ, ਇਹਨਾਂ ਪ੍ਰਵਾਸੀਆਂ ਦੀ ਇੰਨੀ ਦਿਲ ਵਧੀ ਕਿ ਇਹ ਧੱਕੇ ਨਾਲ ਆ ਗਏ। ਧੱਕਾ ਸ਼ਬਦ ਮੈਂ ਤਾਂ ਵਰਤ ਰਿਹਾ ਕਿਉਂਕਿ ਉੱਥੇ ਪ੍ਰਸ਼ਾਸਨ ਨੇ ਤੇ ਨਗਰ ਪੰਚਾਇਤ ਕੀਰਤਪੁਰ ਸਾਹਿਬ ਨੇ ਰੋਕੇ ਹੋਏ ਆ ਖੱਡ ਦੇ ਵਿੱਚ, ਜਿਹੜੀਆਂ ਲਾਹੁਣ ਖੱਡ ਦੇ ਵਿੱਚ ਉਸਾਰੀਆਂ ਹੋ ਰਹੀਆਂ ਇਹਨਾਂ ਦਾ। ਮੇਰੇ ਜਦੋਂ ਮੈਨੂੰ ਇੰਨਾ ਯਾਦ ਹੈ ਵੀ ਉਹ ਜੰਗਲਾਤ ਵਿਭਾਗ ਨੇ ਵੀ ਉੱਥੇ ਕੋਈ ਪਰਚਾ ਦਰਜ ਬਣੀ ਇੱਦਾਂ ਕਰਿਆ ਸੀ। ਉਹਦੀ ਫਿਰ ਵੀ ਇੰਨੀ ਦਿਲ ਵਧੀ ਵੇਖ ਲਓ, ਉਹ ਫਿਰ ਜਾ ਕੇ ਮਕਾਨ ਜਿਹੜਾ ਆਪਣਾ ਬਣਾਉਣਾ ਉਹਨੇ ਸ਼ੁਰੂ ਕਰ ਦਿੱਤਾ। ਅੱਛਾ, ਉਹਦੇ ਮਗਰ ਕੌਣ ਹੈ? ਜੇ ਮੈਨੂੰ ਅੱਜ ਪਤਾ ਲੱਗਿਆ, ਕਹਿੰਦੇ ਜੀ ਸਾਨੂੰ ਫਲਾਣੇ ਨੇ ਕਿਹਾ। ਜੇ ਹੁਣ ਨਾਂ ਲੈ ਦਈਏ ਤੇ ਫਿਰ ਲੋਕਾਂ ਨੂੰ ਮਿਰਚਾਂ ਲੱਗ ਜਾਣੀਆਂ। ਸ਼ਰਮ ਕਰੋ ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਲਿਓ, ਲਾਹਨਤ ਹੈ ਤੁਹਾਡੇ ਤੇ। ਕਿਸੇ ਪੰਜਾਬੀ ਦਾ ਘਰ ਬਣਵਾ ਦਿਓ, ਪਰ ਪੰਜਾਬੀ ਦਾ ਜਦੋਂ ਘਰ ਬਣਦਾ ਉਦੋਂ ਤਾਂ ਤੁਹਾਨੂੰ ਮਿਰਚਾਂ ਲੱਗ ਜਾਂਦੀਆਂ, ਭਾਈ ਇਹ ਪੰਜਾਬੀ ਨੇ ਘਰ ਕਿੱਦਾਂ ਬਣਾ ਤਾ, ਇਹਨੇ ਤਿਆਰੀ ਕਿੱਦਾਂ ਕਰ ਲਈ ਘਰ ਦੀ। ਤੇ ਜੇ ਪ੍ਰਵਾਸੀ ਘਰ, ਜਾਂ ਤੇ ਉਹ ਪੈਸੇ ਚੜ੍ਹਾਉਂਦੇ ਆ ਪ੍ਰਵਾਸੀ, ਹੈ ਨਾ, ਇਹੀ ਗੱਲ ਹੋ ਸਕਦੀ ਹੈ, ਜਾਂ ਕੋਈ ਹੋਰ ਕੋਈ ਪ੍ਰੋਬਲਮ ਹੋ ਸਕਦੀ ਹੈ, ਕੋਈ ਦਿੱਕਤ ਹੋਰ ਆ ਸਕਦੀ ਹੈ ਵੀ ਭਾਈ ਕੋਈ ਗੱਲਬਾਤ ਹੋਣੀ ਹੈ ਵੀ ਜਿਹੜਾ ਉਹਦੇ ਵੱਲ ਕੋਈ ਮੂੰਹ ਹੀ ਨਹੀਂ ਕਰਦਾ। ਜੇ ਪ੍ਰਵਾਸੀਆਂ ਨੂੰ ਤੁਸੀਂ ਇੰਨੀ ਹੱਲਾਸ਼ੇਰੀ ਦਿੱਤੀ ਤਾਂ ਪੰਜਾਬੀਆਂ ਨਾਲ ਕਿਉਂ ਨਫ਼ਰਤ ਕਰਦੇ ਭਾਈ? ਪੰਜਾਬ ਦਾ ਕਿਉਂ ਇੰਨਾ ਖਾਂਦੇ ਜੇ ਤੁਸੀਂ? ਤੁਸੀਂ ਲੋਕ ਕਲੰਕ ਹੈ, ਮੈਂ ਤੇ ਇਹ ਗੱਲ ਕਹਿ ਸਕਦਾ, ਕਿਉਂਕਿ ਤੁਹਾਨੂੰ ਹੋਰ ਕੋਈ ਦਿਖਦਾ ਨਹੀਂ ਸਿਵਾਏ ਜੇਬਾਂ ਭਰਨੇ ਤੋਂ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉੱਥੇ ਬੰਦਿਆਂ ਨੇ ਕਹਿੰਦੇ ਵੀ ਫਲਾਣੇ ਨੇ ਨਾਂ ਲਿਆ, ਉਹਦੀ ਸ਼ਹਿ ਦੇ ਉੱਤੇ ਜੀ ਇਹ ਕਮਰਾ ਬਣ ਰਿਹਾ, ਇਹ ਕਮਰੇ ਬਣ ਰਹੇ ਆ। ਉਹ ਆਪ ਤੇ ਯਾਰ ਬੰਦਾ ਮੰਦਰ ਦੇ ਵਿੱਚ ਰਹਿ ਰਿਹਾ, ਸਾਰਾ ਕੁਝ ਕਰ ਰਿਹਾ, ਹਨਾ। ਹੁਣ ਇੱਕ ਮੰਦਰ ਦੀ ਆੜ ਦੀ ਵਿੱਚ ਕਿੱਡੀ ਵੱਡੀ ਬਿਲਡਿੰਗ ਉਹਨੇ ਉਸਾਰੀ ਹੋਈ ਆ, ਉਹ ਤਾਂ ਪਹਿਲਾਂ ਕਿਸੇ ਨੂੰ ਦਿਖੀ ਨਾ ਅੱਜ ਤੱਕ ਹੈ। ਉੱਥੇ ਮੰਦਰ ਦੇ ਕੌਣ ਮੱਥਾ ਟੇਕਣ ਜਾਂਦਾ, ਤੁਹਾਨੂੰ ਪਤਾ ਹੈ? ਕਿੱਡੇ ਕਿੱਡੇ ਆਪਣਾ ਉਹਨੇ ਘਰ ਬਣਾਇਆ ਹੋਇਆ, ਥੱਲੇ ਆਪਣਾ ਕਮਰੇ ਵਿੱਚ ਆਪਣਾ ਪਰਵਰਿਸ਼ ਕਰਿਆ ਕਰਦਾ, ਆਪਣੇ ਬੱਚੇ ਪਾਲਿਆ ਕਰਦਾ ਉੱਥੇ। ਉੱਥੇ ਉਹਨੇ ਦੁਕਾਨਦਾਰੀ ਖੋਲ੍ਹੀ ਹੋਈ ਹੈ ਤੇ ਉੱਥੇ ਇੱਕ ਦੁਕਾਨ ਹੋਰ ਨਵੇਂ ਸਿਰੋਂ ਬਣਾਉਣੀ ਸ਼ੁਰੂ ਕਰਤੀ ਉਹਨੇ। ਯਾਰ ਉਹ ਕਿਹਦੀ ਘਾਟ ਹੈ? ਉਹ ਸਾਡੇ ਲੋਕਾਂ ਦੀ ਘਾਟ ਹੈ। ਜਦੋਂ ਅਸੀਂ ਬੋਲਦੇ ਹੀ ਨਹੀਂ ਹੈ, ਅਸੀਂ ਕਹਿੰਦੇ ਕਰਦਾ ਤੇ ਕਰੀ ਜਾਵੇ ਯਾਰ। ਜਦੋਂ ਅਸੀਂ ਲੋਕ ਪੰਜਾਬੀ ਲੋਕ ਕਰਦੇ ਹਾਂ ਤੇ ਫਿਰ ਆਪਾਂ ਚੱਕ ਕੇ ਪ੍ਰਸ਼ਾਸਨ ਨੂੰ ਬੁਲਾ ਕੇ ਤੇ ਆਪਾਂ ਢਹਿ ਢੇਰੀ ਕਰ ਦਿੰਦੇ ਹਾਂ। ਸੋ ਚਲੋ, ਮੈਂ ਤੁਹਾਨੂੰ ਬੇਨਤੀ ਲੱਗਾ ਕਰਨ ਹੁਣ ਤੁਸੀਂ ਕੀਰਤਪੁਰ ਸਾਹਿਬ ਦੀਆਂ, ਅਸੀਂ ਕਮੇਟੀ ਜਿਹੜੀ ਆ ਬਣਾ ਰਹੇ ਹਾਂ, ਥੋੜ੍ਹੇ ਸਮੇਂ ਦੇ ਵਿੱਚ ਇਹਦਾ ਗਠਨ ਵੀ ਕਰਾਂਗੇ। ਜਿੰਨੀਆਂ ਵੀ ਸਾਡੇ ਕੀਰਤਪੁਰ ਸਾਹਿਬ ਦੇ ਵਿੱਚ ਰੇਹੜੀਆਂ ਏ, ਦੁਕਾਨਾਂ ਏ, ਚਾਹੇ ਉਹ ਕਿਸੇ ਦੀਆਂ ਵੀ ਆ, ਚਾਹੇ ਉਹ ਪੰਜਾਬੀਆਂ ਦੀਆਂ, ਚਾਹੇ ਬਿਹਾਰੀਆਂ ਦੀਆਂ ਏ, ਕਿਸੇ ਦੀਆਂ ਵੀ ਆ, ਉਹਦੇ ਉੱਤੇ ਪੰਜਾਬੀ ਦੇ ਵਿੱਚ ਲਿਖਾਉਣਾ ਸ਼ੁਰੂ ਕਰਵਾਉਣਾ ਅਸੀਂ। ਕਿਉਂਕਿ ਬਾਹਰੋਂ ਯਾਤਰੂ ਆਉਂਦੇ, ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕਾ ਸੀ ਵੀ ਇੱਥੇ ਪੰਜਾਬ ਦੇ ਵਿੱਚ ਸਾਡੀ ਟੂਰਿਸਟ ਪਲੇਸ ਵੀ ਹੈ ਤੇ ਸਾਡੀ ਧਾਰਮਿਕ ਨਗਰੀ ਵੀ ਹੈ। ਇੱਥੇ ਦੇਖ ਲਓ, ਪੂਰੇ ਪੰਜਾਬ ਭਰ ਦੇ ਵਿੱਚੋਂ ਤੇ ਦੇਸ਼ ਭਰ ਦੇ ਵਿੱਚੋਂ ਸਾਡੇ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਲੋਕ ਆਉਂਦੇ ਆ। ਤੇ ਇੱਥੇ ਰਾਜੂ ਟਿੱਕੀਆਂ ਵਾਲਾ, ਰਜੇਸ਼ ਕੁਲਚਿਆਂ ਵਾਲਾ, ਫਲਾਣਾ ਢਿੰਗੜਾ ਹਿੰਦੀ ਦੇ ਵਿੱਚ ਲਿਖਿਆ ਹੋਇਆ ਏ। ਤੇ ਕੀ ਖਾਣਾ ਪੰਜਾਬ ਦਾ ਤੇ ਬੋਲੀ ਨੂੰ ਤੁਸੀਂ ਭਾਈ ਆਪਣੀ ਨੂੰ ਪ੍ਰਮੋਟ ਕਰ ਰਹੇ ਹੋ, ਕਿਉਂ? ਇਹ ਕਿੱਥੇ ਲਿਖਿਆ ਹੋਇਆ? ਮੈਂ ਤੇ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਭਾਈ ਤੁਸੀਂ ਵੀ ਮਾੜਾ ਜਿਹਾ ਜ਼ਰੂਰ ਇਸ ਚੀਜ਼ ਵੱਲ ਦੇਖੋ। ਜਿੱਥੇ ਜਿੱਥੇ ਵੀ ਹਿੰਦੀ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਹੈ, ਰੇਹੜੀਆਂ 'ਤੇ ਆ, ਦੁਕਾਨਾਂ 'ਤੇ ਆ, ਜ਼ਰੂਰ ਉਹਨਾਂ ਨੂੰ ਮਿਟਵਾ ਕੇ ਤੇ ਪੰਜਾਬੀ ਦੇ ਵਿੱਚ ਕੀਤਾ ਜਾਵੇ। ਕਿਉਂਕਿ ਜ਼ਰੂਰੀ ਨਹੀਂ ਵੀ ਸਾਰੇ ਸਾਡੇ ਹਿੰਦੀ ਪੜ੍ਹੇ ਲਿਖੇ ਆ, ਬਹੁਤ ਲੋਕ ਆ ਜਿਹੜੇ ਵਿਚਾਰੇ ਪੰਜਾਬੀ ਪੜ੍ਹੇ ਲਿਖੇ ਆ, ਕਿਉਂਕਿ ਸਾਡਾ ਪੰਜਾਬ ਦਾ ਕਲਚਰ ਹੈ, ਅਸੀਂ ਪਹਿਲ ਪੰਜਾਬੀ ਨੂੰ ਦਿੰਦੇ ਹਾਂ। ਸੋ ਇਸ ਕਰਕੇ ਕਈ ਨਹੀਂ ਵੀ ਕਿਸੇ ਨੂੰ ਪਤਾ ਲੱਗਦਾ ਵੀ ਇਹ ਕੌਣ ਹੈ, ਇਹਦਾ ਕੀ ਆਧਾਰ ਕਾਰਡ ਹੈ, ਕੀ ਫਲਾਣਾ। ਤੇ ਜਿਹੜੇ ਵੀ ਕੋਲ ਪ੍ਰਵਾਸੀ ਕੀਰਤਪੁਰ ਸਾਹਿਬ ਸਾਡੇ ਏਰੀਏ ਦੇ ਵਿੱਚ ਬਕਾਇਦਾ ਰਹਿ ਰਹੇ ਨੇ, ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਸਾਡੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, SHO ਸਾਹਿਬ ਅਨੰਦਪੁਰ ਸਾਹਿਬ ਨੇ ਵੀ ਕੱਲ੍ਹ ਵੀਡੀਓ ਪਾਈ ਸੀ, ਤੇ ਮੈਂ ਸਾਰੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਆਪਣੀਆਂ ਵੀਡੀਓ ਪਾਓ ਤੇ ਜਿਨ੍ਹਾਂ ਜਿਨ੍ਹਾਂ ਦੇ ਆਧਾਰ ਕਾਰਡ ਨਹੀਂ ਹੈ, ਇਹਨਾਂ ਨੂੰ ਇੱਥੋਂ ਚੱਲਦਾ ਕਰੋ। ਅਸੀਂ ਆਪਣੇ ਵੱਲੋਂ ਪੈਸੇ ਦੇ ਦਾਂਗੇ, ਇਹਨੂੰ ਟ੍ਰੇਨਾਂ ਬਿਠਾਓ ਤੇ ਭੇਜੋ, ਕਿਉਂਕਿ ਕੱਲ੍ਹ ਨੂੰ ਜੇ ਕਿਸੇ ਨੇ ਵਾਰਦਾਤ ਕਰਤੀ ਤੇ ਕੌਣ ਜ਼ਿੰਮੇਵਾਰ ਹੈ ਭਾਈ? ਅੱਗੇ ਲੁੱਟ ਖੋਹਾਂ ਬੜੀਆਂ ਹੋ ਰਹੀਆਂ ਨੇ, ਬੜਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਅਸੀਂ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਕਿਰਾਏ 'ਤੇ ਵੀ ਰੱਖੇ ਹੋਏ ਆ, ਚਾਹੇ ਪ੍ਰਵਾਸੀ ਆ, ਚਾਹੇ ਕੋਈ ਬਾਹਰ ਦੇ ਬੰਦੇ ਆ, ਸੋ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨੂੰ ਥਾਣੇ ਦੇ ਵਿੱਚ ਯਕੀਨੀ ਜ਼ਰੂਰ ਬਣਾਓ, ਕਿਉਂਕਿ ਨਾਲੇ ਪ੍ਰਸ਼ਾਸਨ ਨੂੰ ਪਤਾ ਲੱਗ ਜੂਗਾ ਜੇ ਕੋਈ ਵਾਰਦਾਤ ਕਰਕੇ ਜਾਊਗਾ। ਜੇ ਕੋਈ ਤੁਹਾਡੇ ਘਰ ਦੇ ਵਿੱਚ ਕੋਈ ਕਿਰਾਏ 'ਤੇ ਕਮਰਾ ਲੈਂਦਾ ਏ, ਪਹਿਲੀ ਗੱਲ ਤੇ ਕਿਸੇ ਬੰਦੇ ਦੀ ਜ਼ਿੰਮੇਵਾਰੀ ਤੋਂ ਬਿਨਾਂ ਕਮਰੇ ਨਾ ਦਿਓ। ਇਹਦਾ ਆਧਾਰ ਕਾਰਡ ਚੈੱਕ ਕਰੋ, ਔਨਲਾਈਨ ਚੈੱਕ ਕਰਾਓ ਕਿੱਥੋਂ ਦੇ ਆ, ਇਹਨਾਂ ਦੇ ਪਿੱਛੋਂ ਐਡਰੈਸ ਜਿਹੜੇ ਆ ਪ੍ਰੋਪਰ ਸਾਰੇ ਰੱਖੋ, ਕਿਉਂਕਿ ਇਹ ਨਾ ਹੁੰਦੀ ਹੋਵੇ ਕੋਈ ਅੱਗੇ ਵਾਰਦਾਤਾਂ ਬੜੀਆਂ ਹੋ ਰਹੀਆਂ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੋਕ ਚਲ ਜਾਣ। ਕਿਉਂਕਿ ਸ਼ਰਾਬੀ ਜਿੰਨੇ ਵੀ ਆ, ਸਭ ਤੋਂ ਜ਼ਿਆਦਾ ਕੀਰਤਪੁਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਹੈ। ਕਿਉਂਕਿ ਇੱਥੇ ਮੈਂ ਹੁਣ ਜ਼ਿਕਰ ਨਹੀਂ ਕਰੂੰਗਾ, ਜਿਹੜੇ ਭਰਾ ਮਾਰ ਜਿਹੜੀ ਆ 20 ਰੁਪਏ ਦੀ, 30 ਰੁਪਏ ਦੀ ਦਾਰੂ ਪੀ ਜਾਂਦੇ ਆ ਤੇ ਇੱਥੇ ਸੌਂ ਜਾਂਦੇ ਆ ਤੇ ਗੁਰੂ ਘਰੋਂ ਪ੍ਰਸ਼ਾਦਾ ਛਕ ਕੇ ਤੇ ਫੇਰ ਸੌਂ ਜਾਂਦੇ ਆ। ਮੈਂ ਤੇ ਬਾਬਿਆਂ ਨੂੰ ਵੀ, ਜਿੰਨੇ ਡੇਰੇ ਆ, ਜਿੱਥੇ ਲੰਗਰ ਜਿੰਨੇ ਜਿੰਨੇ ਚੱਲਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਭਾਈ, ਲੰਗਰਾਂ ਦੇ ਵਿੱਚ ਬਿਲਕੁਲ ਜਿੰਨੇ ਵੀ ਆਉਂਦੇ ਆ, ਇਹਨਾਂ ਨੂੰ ਨਾ ਵਾੜਿਆ ਜਾਵੇ, ਜਾਂ ਇਹਨਾਂ ਕੋਲ 2-2, 3-3 ਘੰਟੇ ਸੇਵਾ ਜ਼ਰੂਰ ਕਰਾਓ, ਇਹਨਾਂ ਨੂੰ ਪਤਾ ਲੱਗੇ ਪ੍ਰਸ਼ਾਦੇ ਦਾ ਮੁੱਲ ਕੀ ਹੈ।
ਸਾਡੇ ਗ੍ਰੰਥੀ ਸਿੰਘ ਦੇ ਯਾਰਾ ਬਾਹਰੋਂ ਪ੍ਰਸ਼ਾਦੇ ਮੰਗ ਮੰਗ ਕੇ, ਪਿੰਡਾਂ ਦੇ ਵਿੱਚੋਂ ਮੰਗ ਮੰਗ ਲਿਆਉਣ ਡਏ ਆ ਤੇ ਅਸੀਂ ਇਹਨਾਂ ਨੂੰ ਇੱਦਾਂ ਹੀ ਛਕਾਈ ਜਾ ਰਹੇ ਆ। ਦਾਰੂ ਇਹ ਕਿਤੋਂ ਪੀਂਦੇ ਆ ਤੇ ਪ੍ਰਸ਼ਾਦਾ ਇਹ ਗੁਰੂ ਘਰੋਂ ਛਕ ਜਾਂਦੇ ਆ। ਅਸੀਂ ਬੇਨਤੀ ਕਰਦੇ ਹਾਂ, ਗੱਲਾਂ ਕਰਨੇ ਨੂੰ ਬਹੁਤ ਆ, ਪਰ ਅਸੀਂ ਫਿਰ ਕਹਿੰਦੇ ਹਾਂ, ਲੋਕ ਸਾਨੂੰ ਕਹਿੰਦੇ ਆ ਇਹ ਬੜੇ ਵਿਦਵਾਨ ਹੈ। ਵਿਦਵਾਨ ਨਹੀਂ, ਸਾਨੂੰ ਦੁੱਖ ਲੱਗਦਾ ਜਦੋਂ ਗੁਰਦੁਆਰਿਆਂ ਦੇ ਮੂਹਰੇ ਸ਼ਰਾਬੀ ਪਏ ਆ। ਸਾਨੂੰ ਦੁੱਖ ਲੱਗਦਾ ਜਦੋਂ ਸਾਡੇ ਏਰੀਏ ਦੇ ਵਿੱਚ ਵਾਰਦਾਤਾਂ ਹੁੰਦੀਆਂ, ਸਾਨੂੰ ਦੁੱਖ ਲੱਗਦਾ ਜਦੋਂ ਸਾਡੀ ਮਾਂ ਬੋਲੀ ਨੂੰ ਪਹਿਲ ਨਹੀਂ ਦਿੱਤੀ ਜਾਂਦੀ। ਇਸ ਕਰਕੇ ਅਸੀਂ ਬੋਲਦੇ ਹਾਂ ਭਾਈ, ਇਹ ਬੋਰਡ ਜਿੰਨੇ ਵੀ ਰੇਹੜੀਆਂ 'ਤੇ ਆ, ਚਾਹੇ ਕਿਤੇ ਵੀ ਆ, ਇਹ ਪੰਜਾਬੀ ਦੇ ਵਿੱਚ ਲਿਖਾ ਦਿਓ, ਚਾਹੇ ਕੋਈ ਦੁਕਾਨਾਂ ਵਾਲੇ ਆ। ਹੁਣ ਤੇ ਦੇਖ ਲਓ ਵੀ ਬਿਹਾਰੀਆਂ ਨੇ ਆ ਕੇ ਦੁਕਾਨਾਂ, ਹੋਟਲ ਕਰੇ ਹੋਏ ਆ, ਬੜੇ ਬੜੇ ਹੋਟਲ ਜਿਹੜੇ ਆ। ਪੰਜਾਬੀ ਕਿਆ ਕਰਨਗੇ ਯਾਰ? ਪੰਜਾਬੀ ਕਿੱਥੇ ਜਾਣ? ਜਦੋਂ ਤੁਸੀਂ ਕਿਰਾਏ 'ਤੇ ਇਹਨਾਂ ਲੋਕਾਂ ਨੂੰ ਹੋਟਲ ਦਿੰਦੇ ਜੇ, ਸਾਰਾ ਕੁਝ ਕਰਦੇ ਜੇ, ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਇਹਨਾਂ ਦਾ ਪ੍ਰੋਪਰ, ਚਲੋ ਠੀਕ ਹੈ, ਬਿਲਡਿੰਗਾਂ ਦਿੱਤੀਆਂ ਤੁਸੀਂ, ਕਿਰਾਏ 'ਤੇ ਦਿੱਤੀਆਂ, ਹੋਟਲ ਦਿੱਤੇ ਆ, ਦੁਕਾਨਾਂ ਦਿੱਤੀਆਂ ਹੋਈਆਂ ਏ, ਸਾਰਾ ਕੁਝ ਕਰਿਆ, ਪਰ ਇਹਨਾਂ ਦੇ ਪ੍ਰੋਪਰ ਐਡਰੈਸ ਵਗੈਰਾ ਜ਼ਰੂਰ ਆਪਣੇ ਕੋਲ ਰੱਖੋ। ਪਹਿਲ ਤੁਸੀਂ ਪੰਜਾਬੀਆਂ ਨੂੰ ਦਿਓ। ਕੋਈ ਵੀ ਵੀਰ ਤੁਹਾਡਾ ਤੁਹਾਡੇ ਕੋਲ ਆਉਂਦਾ ਏ, ਉਹਦਾ ਐਗਰੀਮੈਂਟ ਕਰੋ। ਐਗਰੀਮੈਂਟ ਕਰਕੇ ਕਿਤੇ ਵੀ ਉਹਨੂੰ ਜੋ ਵੀ ਤੁਸੀਂ ਆਪਣਾ ਦੁਕਾਨ ਹੈ, ਹੋਟਲ ਹੈ ਜਾਂ ਕੋਈ ਹੋਰ ਕੋਈ ਬਿਜ਼ਨਸ ਹੈ, ਉਹਨੂੰ ਦੇ ਦਿਓ ਭਾਈ, ਪਰ ਉਹਦਾ ਐਡਰੈਸ ਤੇ ਨੋਟ ਕਰੋ ਨਾ। ਉਹ ਨਾ ਹੁੰਦੀ ਹੋਵੇ ਵੀ ਕੱਲ੍ਹ ਨੂੰ ਸਾਨੂੰ ਚੂਨਾ ਲਾ ਕੇ ਅਗਲਾ ਨਿਕਲ ਜਾਵੇ ਤੇ ਫਿਰ ਅਸੀਂ ਮੁੜ ਕੇ ਪ੍ਰਸ਼ਾਸਨ ਦੇ ਮੂਹਰੇ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਹਾਂ। ਮੁੜ ਕੇ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟ ਦੇਣਾ ਸ਼ੁਰੂ ਕਰ ਦਿੰਦੇ ਹਾਂ ਵੀ 10 ਦਿਨਾਂ ਅੰਦਰ ਅੰਦਰ ਫੜ ਲਓ ਜੇ ਫੜੇ ਜਾਂਦੇ, ਨਹੀਂ ਅਸੀਂ ਧਰਨਾ ਠੋਕਾਂਗੇ, ਆਹ ਕਰਾਂਗੇ। ਪ੍ਰਸ਼ਾਸਨ ਕੀ ਕਰੇ ਭਾਈ? ਗਲਤ ਕੌਣ ਹੈ? ਗਲਤ ਅਸੀਂ ਲੋਕ ਹੈ ਜਿਨ੍ਹਾਂ ਨੇ ਪਨਾਹ ਦਿੱਤੀ ਹੋਈ ਇਹਨਾਂ ਨੂੰ। ਗਲਤ ਅਸੀਂ ਲੋਕ ਹੈ ਜਿਨ੍ਹਾਂ ਨੇ ਘਰਾਂ ਦੇ ਵਿੱਚ ਵਾੜੇ ਹੋਏ ਆ। ਗਲਤ ਅਸੀਂ ਲੋਕ ਹੈ ਜਿਨ੍ਹਾਂ ਨੇ ਇਹਨਾਂ ਨੂੰ ਜਗ੍ਹਾ ਦਿੱਤੀਆਂ ਹੋਈਆਂ ਰੇਹੜੀਆਂ ਲਾਉਣ ਨੂੰ, ਸਾਰਾ ਕੁਝ ਕਰਨੇ ਨੂੰ। ਉੱਥੇ ਪ੍ਰਸ਼ਾਸਨ ਕਿਆ ਕਰੇ ਭਾਈ? ਪ੍ਰਸ਼ਾਸਨ ਦਾ ਫਰਜ਼ ਸਾਡਾ ਬਣਦਾ ਸਾਥ ਦੇਣਾ। ਇਹ ਨਹੀਂ ਵੀ ਕੋਈ ਵਾਰਦਾਤ ਕਰਕੇ ਲੰਘ ਗਿਆ ਤਾਂ ਮੁੜ ਕੇ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟ ਦਿੰਦੇ ਫਿਰੀਏ, ਮੁੜ ਕੇ ਮੰਗ ਪੱਤਰ ਦਿੰਦੇ ਫਿਰੀਏ ਵੀ ਆ ਜਾਓ ਬਈ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਫੜੋ ਜੀ ਇਹਨੂੰ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਮੁੜ ਕੇ ਸਾਰੇ ਭੱਜਦੇ ਆ ਜਥੇਬੰਦੀਆਂ ਕੋਲ ਨੂੰ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਪਹਿਲਾਂ ਤੁਸੀਂ ਆਪਣਾ ਅੱਗਾ ਦੇਖੋ, ਠੀਕ ਹੈ? ਹੱਥ ਜੋੜ ਕੇ ਬੇਨਤੀ ਹੈ, ਕਿਸੇ ਦੇ ਘਰੇ ਵੀ ਕੋਈ ਪ੍ਰਵਾਸੀ ਪੰਜਾਬੀ ਰਹਿੰਦਾ, ਕਿਉਂਕਿ ਇੱਥੇ ਇੱਕ ਦਿਨ ਬਿਹਾਰੀ ਆਇਆ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰਾ ਨਾਂ ਕੀ ਆ? ਉਹਨੇ ਵਾਲ ਰੱਖੇ ਹੋਏ ਸੀ। ਮੈਂ ਕਿਹਾ ਤੇਰੀ ਵੀਡੀਓ ਬਣਾ ਲਾਂ? ਕਹਿੰਦਾ ਬਿਲਕੁਲ ਨਹੀਂ ਭਾਜੀ, ਮੈਂ ਨਹੀਂ ਵੀਡੀਓ ਬਣਾਉਣੀ। ਉਹ ਸ਼ਟਰਿੰਗ ਦਾ ਕੰਮ ਕਰਦਾ। ਮੈਂ ਕਿਹਾ ਤੇਰਾ ਨਾਂ ਕੀ ਆ? ਕਹਿੰਦਾ ਭਾਜੀ ਕੀ ਗੱਲ? ਮੈਂ ਤੂੰ ਨਾਂ ਦੱਸ। ਕਹਿੰਦਾ ਮਤੋਜ ਸਿੰਘ। ਮੈਂ ਤੇਰੇ ਡੈਡੀ ਦਾ ਨਾਂ ਕੀ ਆ? ਕਹਿੰਦਾ ਉਹਦਾ ਨਾਂ, ਡੈਡੀ ਦਾ ਨਾਂ ਤਾਂ ਮਾਲੂਮ ਨਹੀਂ ਹੈ। ਮੈਂ ਨਹੀਂ ਪਤਾ ਤੈਨੂੰ, ਇਹ ਬਸ ਸੋਚ ਵੀ ਤੇਰੇ ਡੈਡੀ ਦਾ ਤੈਨੂੰ ਪਤਾ ਹੀ ਨਹੀਂ ਹੈ। ਮੁੜ ਕੇ ਕਹਿੰਦਾ ਗੁਰਮੀਤ ਸਿੰਘ। ਮੈਂ ਤੇਰੇ ਦਾਦੇ ਦਾ ਨਾਂ? ਕਹਿੰਦਾ ਮੈਂ ਪੁੱਛ ਕੇ ਦੱਸ ਦੇਤਾ ਹੂੰ। ਮੈਂ ਨਹੀਂ, ਤੂੰ ਦੱਸ। ਕਹਿੰਦਾ ਦਾਦੇ ਕਾ ਨਾਮ ਮਾਲੂਮ ਨਹੀਂ ਹੈ। ਮੈਂ ਤੂੰ ਆਧਾਰ ਕਾਰਡ ਤੇਰਾ ਹੈਗਾ ਤੇਰੇ ਕੋਲ? ਕਹਿੰਦਾ ਹੈ। ਮੈਂ ਦਿਖਾਈਂ। ਕਹਿੰਦਾ ਹੁਣ ਨਹੀਂ ਹੈ ਮੇਰੇ ਕੋਲ, ਰੂਮ 'ਤੇ ਹੈ।
ਉਹਨੇ ਦਾਦੇ ਦਾ ਨਾਮ ਸੰਜੀਵ ਕੁਮਾਰ ਦੱਸਿਆ। ਪਿੱਛੋਂ ਕੁਮਾਰ ਆਇਆ ਕਰਦੇ ਆ, ਅੱਗੋਂ ਸਿੰਘ ਲਾ ਲਏ ਇਹਨਾਂ ਨੇ ਨਾਲ, ਕੌਰ ਲਾ ਲਏ ਇਹਨਾਂ ਨਾਲ। ਇਹ ਯਾਰਾ ਕਿੱਥੇ ਯਾਰਾ ਤੁਸੀਂ ਤੁਰੇ ਫਿਰਦੇ ਜੇ? ਤੇ ਤੁਸੀਂ ਇਹਨਾਂ ਨੂੰ ਸਰਦਾਰ ਦੇਖ ਕੇ ਤੇ ਤੁਸੀਂ ਜੱਜ ਕਿੱਦਾਂ ਕਰ ਲੋਗੇ ਇਹਨਾਂ ਨੂੰ ਵੀ ਇਹ ਪੰਜਾਬੀ ਆ ਕਿ ਬਿਹਾਰੀ ਆ ਭਾਈ? ਅਸੀਂ ਇਹਨਾਂ ਦੇ ਆਧਾਰ ਕਾਰਡ ਦੇਖਾਂਗੇ, ਇਹਨਾਂ ਦੇ ਅੱਗੇ ਸਿੰਘ ਆ, ਅਸੀਂ ਸੋਚਾਂਗੇ ਇਹ ਪੰਜਾਬੀ ਹੈ ਭਾਈ, ਪੰਜਾਬੀ ਬੋਲਦੇ ਆ। ਪਿਛੋਕੜ ਦੇਖੋ ਨਾ ਇਹਨਾਂ ਲੋਕਾਂ ਦਾ ਕੌਣ ਹੈ, ਕਿੱਥੋਂ ਆਏ ਆ, ਕੀ ਹੈ। ਅਸੀਂ ਇਹ ਚੀਜ਼ਾਂ ਤੇ ਵੇਂਹਦੇ ਹੀ ਨਹੀਂ ਆ। ਪਹਿਲੀ ਗੱਲ ਤੇ ਇਹਨਾਂ ਨੂੰ ਰਹਿਣਾ ਬਹਿਣਾ ਸਹਿਣਾ ਜਿਹੜਾ ਬੰਦ ਕਰਾਓ। ਅਸੀਂ ਤਾਂ ਤੁਹਾਨੂੰ ਇਹੀ ਪੁਰਜ਼ੋਰ ਮੰਗ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ। ਜੇ ਤੁਸੀਂ ਰੱਖਣੇ ਚਾਹੁੰਦੇ ਆ, ਅਸੀਂ ਇਹ ਨਹੀਂ ਕਹਿੰਦੇ, ਕਿਉਂਕਿ ਕਿਰਾਏ ਦੇ ਕਮਰੇ ਤੁਸੀਂ ਬੜੇ ਦਿੱਤੇ ਹੋਏ ਲੋਕਾਂ ਨੇ, ਸਭ ਕੁਝ ਕਰਿਆ ਹੋਇਆ ਹੈ, ਪਰ ਇਹਨਾਂ ਦੀ ਤੁਸੀਂ ਪੂਰਨ ਤੌਰ ਤੇ ਇਨਕੁਆਇਰੀ ਕਰੋ। ਇਹਨਾਂ ਦੇ ਪਿੱਛੋਂ ਕੋਈ ਵੀ ਬੰਦਾ ਇਹਨਾਂ ਦੇ ਵੀ ਜਿੱਥੋਂ ਦਾ ਵੀ ਹੈ, ਉੱਥੋਂ ਦੇ ਇਹਨਾਂ ਦੇ ਪ੍ਰਧਾਨ ਪ੍ਰਧੂਨ ਨਾਲ ਪੂਰੀ ਗੱਲਬਾਤ ਕਰਕੇ ਸਾਰਿਆਂ ਦੇ ਨੰਬਰ ਰੱਖਿਆ ਕਰੋ। ਉਹ ਪ੍ਰਸ਼ਾਸਨ ਨੂੰ ਵੀ ਦਿਓ ਵੀ ਭਾਈ ਆਹ ਚੀਜ਼ ਅਸੀਂ ਫਲਾਣੇ ਨੂੰ ਕਿਰਾਏ ਤੇ ਦਿੱਤੀ ਹੋਈ ਹੈ ਤੇ ਇਹਦਾ ਆਧਾਰ ਕਾਰਡ ਹੈ, ਆਹ ਇਹਦਾ ਡਾਕੂਮੈਂਟ ਹੈ ਸਾਰੇ। ਕੱਲ੍ਹ ਨੂੰ ਪ੍ਰਸ਼ਾਸਨ ਨੂੰ ਵੀ ਆਸਾਨੀ ਹੋ ਜਾਏ ਭਾਈ। ਤੇ ਅਸੀਂ ਮੰਗ ਕਰਦੇ ਹਾਂ ਤੁਹਾਡੇ ਕੋਲ ਸਾਰਿਆਂ ਕੋਲ ਕਿ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਸਾਡਾ ਸਾਰੇ ਭਰਾਵਾਂ ਦਾ ਸਾਥ ਦਿਓਗੇ ਤੇ ਜਿਹੜੀਆਂ ਰੇਹੜੀਆਂ ਦੇ ਉੱਤੇ ਹਿੰਦੀ ਲਿਖੀ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਬੋਰਡ ਕਰਾਈਏ। ਤੁਹਾਡੇ ਲਾਗੇ ਕੋਈ ਨਸ਼ਾ ਵੇਚਦਾ, ਕੋਈ ਇੱਦਾਂ ਦੇ ਕਾਰੋਬਾਰ ਕਰਦਾ, ਜ਼ਰੂਰ ਸਾਡੇ ਨਾਲ ਸੰਪਰਕ ਕਰਕੇ ਸਾਡੇ ਨੰਬਰਾਂ ਤੇ ਫੋਨ ਜ਼ਰੂਰ ਕਰ ਦਿਓ। ਅਸੀਂ ਨੰਬਰ ਉੱਪਰ ਆਪਣਾ ਮੈਂਸ਼ਨ ਕਰ ਦਾਂਗੇ ਤਾਂ ਕਿ ਆਪਾਂ ਸਾਰੇ ਭਰਾ ਆਪਣਾ ਹੰਭਲਾ ਮਾਰ ਕੇ ਆਪਣਾ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਜਿਹੜੀ ਹੈ ਨਾ, ਸਾਡਾ ਤਾਂ ਫਰਜ਼ ਤਾਂ ਬਣਦਾ ਪੂਰੇ ਪੰਜਾਬ ਨੂੰ, ਪਰ ਆਪਾਂ ਆਪਣੇ ਜਿਹੜੀ ਏਰੀਏ 'ਚ ਰਹਿੰਦੇ ਹਾਂ, ਪਹਿਲਾਂ ਆਪਾਂ ਉਹਨੂੰ ਸਾਫ਼ ਕਰ ਲਈਏ। ਸਾਡਾ ਇਹੀ ਮਕਸਦ ਹੈ ਕਿ ਆਪਾਂ ਆਪਣੇ ਏਰੀਏ ਦੇ ਵਿੱਚੋਂ ਨਸ਼ੇੜੀ ਜਿੰਨੇ ਆ, ਪਟੜੀਆਂ 'ਤੇ ਬੈਠੇ ਹੋਏ ਆ, ਦੁਕਾਨਾਂ 'ਤੇ ਬੈਠੇ ਹੋਏ ਆ, ਇਹਨਾਂ ਨੂੰ ਚੱਲਦਾ ਕਰੀਏ ਤਾਂ ਕਿ ਆਪਣੇ ਭਰਾਵਾਂ ਨੂੰ ਕੰਮ ਮਿਲ ਸਕੇ, ਆਪਣੇ ਭਰਾ ਵੀ ਆਸਾਨੀ ਨਾਲ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਬਾਹਰ ਅੰਦਰ ਜਾ ਸਕਣ। ਤੁਸੀਂ ਇਹ ਦਿਨ ਦੇਖ ਲਿਓ, ਦਿਨ ਦੂਰ ਨਹੀਂ ਕਿ ਜਿੱਦਣ ਸਾਡੀਆਂ ਧੀਆਂ ਭੈਣਾਂ ਨੂੰ ਇਹ ਗਲ ਪੈਣ ਤੱਕ ਸਾਡੇ ਕੀਰਤਪੁਰ ਸਾਹਿਬ ਦੀਆਂ ਵਾਰਦਾਤਾਂ ਇੱਦਾਂ ਦੀਆਂ ਹੋ ਜਾਣੀਆਂ, ਫਿਰ ਅਸੀਂ ਕਹਿਣਾ ਯਾਰ ਆਹ ਫਲਾਣੇ ਨੇ ਸਹੀ ਕਿਹਾ ਸੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪੰਜਾਬੀ ਪੰਜਾਬੀ ਦਾ ਸਾਥ ਜ਼ਰੂਰ ਦਿਓ। ਇੰਨੇ ਬੇਕਿਰਕੇ ਨਾ ਹੋ ਜਾਓ ਕਿ ਅਸੀਂ ਪੰਜਾਬੀ ਦਾ ਸਾਥ ਦੇਣਾ ਹੀ ਬੰਦ ਕਰ ਦਈਏ, ਜੇ ਕੋਈ ਬੋਲਦਾ ਤੇ ਆਪਾਂ ਉਹਦੇ ਉਲਟ ਚੱਲ ਦਈਏ। ਇਹ ਨਹੀਂ, ਸਾਡਾ ਫਰਜ਼ ਸਾਰਿਆਂ ਦਾ ਬਣਦਾ ਵੀ ਆਪਾਂ ਉਹਨਾਂ ਦਾ ਸਾਥ ਦਈਏ। ਜੇ ਕੋਈ ਬੋਲਦਾ ਭਾਈ, ਸਾਰੇ ਬੋਲਣ ਵਾਲੇ ਨਹੀਂ ਹੁੰਦੇ, ਪਰ ਜੇ ਜਿਹੜਾ ਬੰਦਾ ਬੋਲਦਾ ਉਹਦਾ ਤੇ ਆਪਾਂ ਸਾਥ ਦੇ ਦਈਏ ਨਾ, ਉਹਦਾ ਤੁਹਾਡਾ ਫਰਜ਼ ਬਣਦਾ ਨਾ ਸਾਥ ਦੇਣ ਦਾ। ਅਸੀਂ ਕੋਈ ਇੱਥੇ ਕੋਈ ਮੈਡਲ ਤੇ ਲੈਣੇ ਨਹੀਂ ਹੈਗੇ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੋਇਆ ਹੈ। ਦਸਵੇਂ ਪਾਤਸ਼ਾਹ ਬਾਬਾ ਗੁਰਦਿੱਤਾ ਜੀ ਦੀ ਪੂਰੀ ਕਿਰਪਾ ਹੈ, ਮਹਾਰਾਜ ਸਾਰਾ ਕੁਝ ਦੇ ਰਿਹਾ, ਠੀਕ ਹੈ। ਪਰ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਏਰੀਏ ਦੇ ਵਿੱਚ ਕੋਈ ਵੀ ਪ੍ਰਵਾਸੀ, ਬਿਹਾਰੀ ਕੋਈ ਰਹਿ ਰਿਹਾ, ਉਹਦੀ ਜਾਣਕਾਰੀ ਜ਼ਰੂਰ ਥਾਣੇ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਇਹ ਬੰਦਾ ਕਿੱਥੋਂ ਦਾ ਹੈ, ਕਿੱਥੋਂ ਦਾ ਨਹੀਂ। ਉਹ ਨਾ ਹੁੰਦੀ ਹੋਵੇ ਕੱਲ੍ਹ ਨੂੰ ਵਾਰਦਾਤ ਸਾਡੇ ਘਰਾਂ ਦੇ ਵਿੱਚ ਕਰਕੇ ਤੇ ਫਿਰ ਅਸੀਂ ਮੁੜ ਕੇ ਥਾਣੇ ਦੇ ਵਿੱਚ ਐਪਲੀਕੇਸ਼ਨਾਂ ਲਿਖਾਉਂਦੇ ਰਹਿ ਜਾਈਏ, ਕਿਉਂਕਿ ਸਾਡੇ ਪੱਲੇ ਫਿਰ ਕੀ ਪੈਣਾ ਜਿਹੜੇ ਆਪਾਂ ਲਿਖਤੀ ਰੂਪ ਦੇ ਵਿੱਚ ਥਾਣੇ ਦੇ ਵਿੱਚ ਪੇਪਰ ਦੇ ਜਾਂਦੇ ਹਾਂ। ਇਹੀ ਉਹਦੇ ਵਿੱਚ ਪ੍ਰਸ਼ਾਸਨ ਦੀ ਗਲਤੀ ਬਿਲਕੁਲ ਨਹੀਂ ਹੈਗੀ, ਅਸੀਂ ਬਾਰ-ਬਾਰ ਇਹੀ ਗੱਲ ਕਹਿ ਰਹੇ ਹਾਂ। ਇਹ ਲੋਕਾਂ ਦੀ, ਤੁਹਾਡੀ, ਸਾਡੀ ਸਾਰਿਆਂ ਦੀ ਗਲਤੀ ਹੈ, ਜਿਨ੍ਹਾਂ ਨੇ ਅਸੀਂ ਇਹਨਾਂ ਨੂੰ ਕਿਰਾਏ ਦੇ ਕਮਰੇ ਦਿੱਤੇ ਹੋਏ ਆ, ਦੁਕਾਨਾਂ ਦਿੱਤੀਆਂ ਹੋਈਆਂ ਕਿਰਾਏ ਤੇ।
ਸੋ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿੱਥੇ ਜਿੱਥੇ ਵੀ ਤੁਹਾਡੇ ਲਾਗੇ ਬਿਹਾਰੀ ਪੰਜਾਬੀ ਰਹਿੰਦਾ, ਚਾਹੇ ਕੋਈ ਪੰਜਾਬੀ ਭਰਾ ਹੀ ਹੈ, ਉਹਦੀ ਵੀ ਜਾਣਕਾਰੀ ਜ਼ਰੂਰ ਤੁਸੀਂ ਥਾਣੇ ਦੇ ਵਿੱਚ ਦਿਓ। ਤੇ ਜਿੰਨੇ ਵੀ ਤੁਹਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ 4 ਵਜੇ ਤੋਂ ਬਾਅਦ ਆਪਣੀਆਂ ਐਂਟਰੀਆਂ ਬੰਦ ਕਰ ਦਿਓ, ਕਿਉਂਕਿ 4 ਵਜੇ ਤੋਂ ਬਾਅਦ ਜਿੰਨੀਆਂ ਵਾਰਦਾਤਾਂ ਤੁਸੀਂ ਇਹ ਦੇਖ ਲਿਓ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਚਾਹੇ ਕੋਈ ਰੇਹੜੀ ਵਾਲਾ ਆਉਂਦਾ, ਫੜ੍ਹੀ ਵਾਲਾ ਆਉਂਦਾ, ਕੋਈ ਸਬਜ਼ੀ ਵਾਲਾ ਆਉਂਦਾ, ਬਿਹਾਰੀ ਆਉਂਦਾ, ਇਹਨੂੰ 4 ਵਜੇ ਤੋਂ ਬਾਅਦ ਸਰਪੰਚਾਂ ਪੰਚਾਂ ਦੇ ਚਰਨਾਂ 'ਚ ਬੇਨਤੀ ਹੈ, ਇਹ ਮਤੇ ਪਾ ਦਿਓ ਪਿੰਡਾਂ ਦੇ ਵਿੱਚ ਤੇ 4 ਵਜੇ ਤੋਂ ਬਾਅਦ ਰੇਹੜੀਆਂ ਫੇਹੜੀਆਂ ਸਾਰੀਆਂ ਪਿੰਡਾਂ ਦੇ ਵਿੱਚੋਂ ਬੰਦ ਕਰ ਦਿਓ। ਇੱਕ ਜਿਹੜੀਆਂ ਵਾਲਾਂ ਵੱਟੇ ਸਮਾਨ ਵੇਚਦੇ ਆ, ਇਹ ਜ਼ਰੂਰ ਸਰਪੰਚਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵਾਲਾਂ ਵੱਟੇ ਕੋਈ ਵੀ ਇਹ ਬੰਦਾ ਆਉਂਦਾ ਏ, ਰੇਹੜੀ ਵਾਲਾ ਆਉਂਦਾ ਏ, ਸਕੂਟਰੀ ਵਾਲਾ ਆਉਂਦਾ ਏ, ਤੇ ਤੁਸੀਂ ਸਾਨੂੰ ਫੋਨ ਲਾ ਦਿਓ, ਅਸੀਂ ਇਹਦੀ ਰੇਹੜੀ ਵੀ ਜ਼ਬਤ ਕਰਾਵਾਂਗੇ, ਇਹਦੀ ਐਕਟਿਵਾ ਵੀ ਜ਼ਬਤ ਕਰਾਵਾਂਗੇ, ਮੋਟਰਸਾਈਕਲ ਵੀ ਇਹਦਾ ਜ਼ਬਤ ਕਰਾਵਾਂਗੇ। ਜਿਹੜੇ ਵਾਲਾਂ ਵੱਟੇ ਇਹ ਖਿੱਲਾਂ ਖੁੱਲਾਂ ਜਾਂ ਹੋਰ ਕੁਛ ਸਮਾਨ ਤੁਹਾਨੂੰ ਪਲਾਸਟਿਕ ਦਾ ਦਿੰਦੇ ਆ, ਇਹ ਬਿਲਕੁਲ ਪੰਜਾਬੀਓ ਇਹ ਕੰਮ ਨਾ ਕਰਿਓ। ਤੁਸੀਂ ਆਪਣੇ ਵਾਲ ਹੀ ਵੇਚਣ ਲੱਗ ਪਏ ਯਾਰਾ, ਪਿੱਛੇ ਕੀ ਰਹਿ ਗਿਆ? ਹੱਥ ਜੋੜ ਕੇ ਅਪੀਲ ਆ, ਬੇਨਤੀ ਹੈ ਸਰਪੰਚਾਂ ਪੰਚਾਂ ਨੂੰ, ਆਪਣੇ ਪਿੰਡਾਂ ਦੇ ਵਿੱਚ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਦੇ ਸਾਰੇ ਜਿੰਨੇ ਵੀ ਹੈ ਸਰਪੰਚ ਪੰਚ, ਜਿੱਥੋਂ ਦੀ ਤੱਕ ਵੀਡੀਓ ਜਾਂਦੀ ਹੈ, ਆਪਣੇ ਪਿੰਡਾਂ ਦੇ ਵਿੱਚ ਇਹਨਾਂ ਬਾਰੇ ਜ਼ਰੂਰ ਮਤੇ ਪਾਇਓ। 4 ਵਜੇ ਤੋਂ ਬਾਅਦ ਇਹਨਾਂ ਦੀ ਐਂਟਰੀ ਬੰਦ ਕਰੋ। ਕੋਈ ਵੀ ਪਿੰਡਾਂ ਦੇ ਵਿੱਚ ਇਹਨੂੰ ਕਿਰਾਏ ਤੇ ਕਮਰਾ ਨਾ ਦੇਵੇ। ਜੇ ਕੋਈ ਦਿੰਦਾ ਤੇ ਉਹਦੀ ਪ੍ਰਸ਼ਾਸਨ ਤੇ ਸਰਪੰਚ ਤੱਕ ਜ਼ਰੂਰ ਉਹਦੀ ਜਿਹੜੀ ਆ ਉਹਦੀ ਇਨਕੁਆਰੀ ਤੇ ਉਹਦਾ ਜਿਹੜਾ ਡਾਕੂਮੈਂਟ ਉਹਦੇ ਪਹੁੰਚਾਏ ਜਾਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।